ਕਿਸਾਨਾਂ ਦੇ ਤੀਹ ਦਸੰਬਰ ਦੇ ਬੰਦ ਦਾ ਸਮਰਥਨ ਕਰਦੇ ਹੋਏ ਜਿੱਥੇ ਪ੍ਰਾਈਵੇਟ ਟਰਾਂਸਪੋਰਟਰਾਂ ਵੱਲੋਂ ਸਵੇਰ ਤੋਂ ਹੀ ਆਪਣੀਆਂ ਬੱਸਾਂ ਬੰਦ ਕੀਤੀਆਂ, ਉੱਥੇ ਸਬਜ਼ੀ ਮੰਡੀ ਵੀ ਅੱਜ ਬਿਲਕੁਲ ਬੰਦ ਰਹੀ ਅਤੇ ਸਰਕਾਰੀ ਬੱਸਾਂ ਹੋਣਗੀਆਂ ਦਸ ਵਜੇ ਤੋਂ ਬਾਅਦ ਬੰਦ। ਲੋਕ ਹੋ ਰਹੇ ਨੇ ਹੋ ਰਹੇ ਹਨ ਇਸ ਨੂੰ ਲੈ ਕੇ ਕਾਫੀ ਪਰੇਸ਼ਾਨ। ਸੋਮਵਾਰ ਨੂੰ ਸੱਤ ਵਜੇ ਦੇ ਲਗਭਗ ਬਠਿੰਡਾ ਦੇ ਬੱਸ ਸਟੈਂਡ ਵਿਖੇ ਪਰੇਸ਼ਾਨ ਹੋ ਰਹੇ ਲੋਕਾਂ ਨੇ ਕਿਹਾ ਕਿ ਅੱਜ ਬੱਸਾਂ ਬੰਦ ਹੈ, ਲੇਕਿਨ ਉਹਨਾਂ ਨੂੰ ਇਸ ਬਾਰੇ ਨਹੀਂ ਪਤਾ ਸੀ। ਤਾਂ ਜਿੱਥੇ ਅੱਜ ਪ੍ਰਾਈਵੇਟ ਟਰਾਂਸਪੋਰਟਰਾਂ ਵੱਲੋਂ ਸਵੇਰੇ ਸਵੇਰ ਤੋਂ ਹੀ ਆਪਣੀਆਂ ਬੱਸਾਂ ਬੰਦ ਕਰ ਦਿੱਤੀਆਂ ਹਨ ਕਿਸਾਨਾਂ ਦਾ ਸਮਰਥਨ ਕਰਦੇ ਹੋਏ, ਉੱਥੇ ਬਠਿੰਡਾ ਦੀ ਸਬਜ਼ੀ ਮੰਡੀ ਵੀ ਬਿਲਕੁਲ ਬੰਦ ਕਰ ਦਿੱਤੀ ਗਈ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਮਜ਼ਦੂਰ ਬੈਠ ਕੇ ਅੱਗ ਸੇਕ ਰਹੇ ਹਨ। ਇਹਨਾਂ ਵੱਲੋਂ ਮੰਡੀ ਬਿਲਕੁਲ ਵੀ ਖੁੱਲ੍ਹੀ ਨਹੀਂ ਗਈ ਤੇ ਉਸ ਉੱਥੇ ਨਾਲ ਨਾਲ ਸਰਕਾਰੀ ਬੱਸਾਂ ਨੇ ਜਿਹੜੀਆਂ ਉਹ ਦਸ ਵਜੇ ਵੀ ਆਪਣਾ ਇਹਨਾਂ ਵੱਲੋਂ ਅਮ, ਵੀ ਆਪਣਾ ਜਿਹੜੇ ਪੀਆਰਟੀਸੀ ਦੇ ਪਨਬੱਸ ਦੇ ਆਪਣਾ ਕਰਮਚਾਰੀ ਹਨ, ਉਹਨਾਂ ਵੱਲੋਂ ਆਪ ਕਿਸਾਨਾਂ ਦਾ ਸਮਰਥਨ ਕਰਦੇ ਹੋਏ ਬੰਦ ਕੀਤੀਆਂ ਜਾਣਗੀਆਂ। ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਰਕਾਰੀ ਬੱਸਾਂ ਵੀ ਬੰਦ ਰਹਿਣਗੀਆਂ ਅਤੇ ਪ੍ਰਾਈਵੇਟ ਬੱਸਾਂ ਅੱਜ ਸਵੇਰ ਤੋਂ ਹੀ ਬੰਦ ਕਰ ਦਿੱਤੀਆਂ ਗਈਆਂ ਹਨ ਅਤੇ ਨਾਲ ਬਠਿੰਡਾ ਦੀ ਸਬਜ਼ੀ ਮੰਡੀ ਬਿਲਕੁਲ ਬੰਦ ਹੈ, ਕਿਸੇ ਤਰ੍ਹਾਂ ਦੀ ਕੋਈ ਸਬਜ਼ੀ ਨਹੀਂ ਵੇਚੀ ਜਾ ਰਹੀ। ਇਸ ਨੂੰ ਲੈ ਕੇ ਉਹਨਾਂ ਵੱਲੋਂ ਵੀ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਹੈ ਅਤੇ ਅੱਜ ਬਠਿੰਡਾ ਦੇ ਬੱਸ ਸਟੈਂਡ ਵਿਖੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਪਰੇਸ਼ਾਨ ਹੁੰਦੇ ਦਿਖਾਈ ਦਿੱਤੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ ਅਤੇ ਬਠਿੰਡਾ ਦੀ ਸਬਜ਼ੀ ਮੰਡੀ ਦੀਆਂ, ਜਿੱਥੇ ਲੋਕ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਹਨ ਕਿਉਂਕਿ ਪ੍ਰਾਈਵੇਟ ਬੱਸਾਂ ਸਾਰੀਆਂ ਬੰਦ ਹੋ ਚੁੱਕੀਆਂ ਨੇ, ਸਰਕਾਰੀ ਬੱਸਾਂ ਇੱਕਾ ਦੁੱਕਾ ਚੱਲ ਰਹੀਆਂ ਹਨ ਕਿਉਂਕਿ ਦਸ ਵਜੇ ਕਿਸਾਨਾਂ ਵੱਲੋਂ ਸੜਕਾਂ ਜਾਮ ਕਰ ਦੇਣੀਆਂ ਅਤੇ ਉਸ ਤੋਂ ਬਾਅਦ ਇਹ ਬੱਸਾਂ ਉੱਥੇ ਹੀ ਰੋਕ ਦਿੱਤੀਆਂ ਜਾਣਗੀਆਂ। ਇਸ ਨੂੰ ਲੈ ਕੇ ਹੁਣ ਬੱਸਾਂ ਵਾਲੇ ਕਿਤੇ ਵੀ ਨਹੀਂ ਜਾ ਰਹੇ, ਨੇੜੇ ਨੇੜੇ ਦੇ ਰੂਟ ਇਹਨਾਂ ਵੱਲੋਂ ਆਪਣਾ ਚਲਾਏ ਜਾ ਰਹੇ। ਦੇਖੋ ਤਸਵੀਰਾਂ ਦੇ ਵਿੱਚ ਸਾਰੀਆਂ ਪ੍ਰਾਈਵੇਟ ਬੱਸਾਂ ਜਿਹੜੀਆਂ ਉਹ ਬਿਲਕੁਲ ਬੰਦ ਹਨ ਤੇ ਸਰਕਾਰੀ ਬੱਸਾਂ ਇੱਕਾ ਦੁੱਕਾ ਜਾ ਰਹੀਆਂ ਹਨ, ਨੇੜੇ ਦੇ ਰੂਟਾਂ ਵਾਲੀਆਂ ਬੱਸਾਂ ਜਾ ਰਹੀਆਂ ਹਨ ਅਤੇ ਇਸ ਨੂੰ ਲੈ ਕੇ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਉਹ ਆਪਾਂ ਪਰੇਸ਼ਾਨ ਹੁੰਦੇ ਨਜ਼ਰ ਆਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਲੋਕ।
ਜੀ, ਕੀ ਨਾਮ ਭਾਈ ਤੁਹਾਡਾ?
ਜੀ, ਮੇਰਾ ਨਾਮ ਅਬਦੁਲ ਮਜੀਦ ਹੈ। ਅਸੀਂ ਰਾਜਸਥਾਨ ਬੀਕਾਨੇਰ ਤੋਂ ਆਏ ਹਾਂ।
ਹੂੰ।
ਇੱਥੇ ਕੋਈ ਵਿਆਹ ਦੇ ਵਿੱਚ ਜਾਣਾ ਸੀਗਾ। ਸਵੇਰੇ ਦੇ ਠੰਡੇ ਚ ਉਤਰਿਆ, ਬਹੁਤ ਪਰੇਸ਼ਾਨੀ ਹੋਈ ਹੈ, ਬੱਸਾਂ ਮਿਲ ਨਹੀਂ ਰਹੀਆਂ।
ਪਤਾ ਸੀ ਪਹਿਲਾਂ ਵੀ ਬੰਦ ਆ ਪੰਜਾਬ ਕਿ ਨਹੀਂ ਪਤਾ ਸੀ?
ਨਹੀਂ, ਪਹਿਲੇ ਪਤਾ ਨਹੀਂ ਸੀ।
ਦਿੱਕਤ ਕਿੰਨੀ ਆ ਰਹੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ, ਠੰਡ ਦੇ ਵਿੱਚ ਕੋਈ ਜਾਣ ਨੂੰ ਸਾਧਨ ਵੀ ਹੈ ਨਹੀਂ।
ਠੀਕ।
ਬਹੁਤ ਪਰੇਸ਼ਾਨੀ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਹਾਂਜੀ, ਕੀ ਕਹੋਗੇ, ਅੱਜ ਮੰਡੀ ਬੰਦ ਦੀ ਕਾਲ ਸੀ?
ਮੰਡੀ ਹੈ ਨਾ ਜੀ, ਕਿਸਾਨਾਂ ਨੇ ਬੰਦ ਕੀਤੀ ਹੈ, ਸਾਡਾ ਨੁਕਸਾਨ ਤਾਂ ਜ਼ਰੂਰ ਹੋ ਰਿਹਾ ਹੈ।
ਹਾਂ।
ਉਹਨਾਂ ਨੇ ਇਹਨਾਂ ਨੂੰ ਜ਼ਰੂਰੀ ਸੀ ਕਰਨਾ, ਇਹ ਕੰਮ ਤਾਂ ਹੋਣਾ ਹੀ ਸੀ। ਮੰਡੀ ਬੰਦ ਆਏਗੀ, ਸਾਡਾ ਵੀ ਨੁਕਸਾਨ ਹੋ ਰਿਹਾ ਤੇ ਅੰਦੋਲਨ ਕਰਕੇ ਬੰਦ ਹੈ, ਕਿਸਾਨ ਫਿਰ ਕਰਨਗੇ।
ਹੂੰ। ਸਪੋਰਟ ਕਰ ਰਹੇ ਹੋ ਪੂਰੀ ਫਿਰ ਕਿਸਾਨਾਂ ਦੀ?
ਹਾਂਜੀ, ਪਰ ਇਹਨਾਂ ਨਾਲ ਹੀ ਅਸੀਂ ਵੀ ਮਜ਼ਦੂਰ ਬੰਦੇ ਆ, ਨਾਲ ਕਿਸਾਨਾਂ ਦੇ ਭਾਈਚਾਰੇ ਦੇ ਨਾਲ ਹੀ ਰਹਿੰਦੇ ਹਾਂ ਅਸੀਂ।
ਅੱਛਾ, ਦਿੱਕਤ ਕਿੰਨੀ ਆਉਂਦੀ ਹੈ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ, ਬੰਦ ਕਰਨੀ ਪੈ ਜੇ ਮੰਡੀ?
ਦਿੱਕਤ ਆਉਂਦੀ ਹੈ ਜੀ, ਐ ਨੂੰ ਬ- ਮਜ਼ਦੂਰ ਬੰਦਾ ਹੁੰਦਾ, ਉਹੀ ਮਿਹਨਤ ਕਰਕੇ ਖਾਣੀ ਹੁੰਦੀ ਹੈ ਜੀ, ਤੇ ਉਹਦੇ ਕਰਕੇ ਫਿਰ ਪ੍ਰੋਬਲਮ ਤਾਂ ਪੈਂਦੀ ਹੈ ਜੀ, ਐਂ ਕਰਦਾ ਹੈ।
ਹੂੰ। क्या नाम आपका?
बलराम तिवारी।
बलराम, मंडी आज क्यों बंद कर दी?
और किसानों का मामला है, इसलिए सब बंद है, सभी लोग बंद किए हुए हैं।
हम्म।
हाँ।
तो पूरी मार्केट बंद है?
हाँ, पूरी मार्केट बंद है।
अच्छा, दिक्कत कितनी आ रही है जब?
और दिक्कत तो बहुत है, लेकिन क्या किया जाए फिर?
हम्म। तो कितना नुकसान एक बंदे का हो जाता है?
नुकसान बहुत है, लेकिन क्या करें, सभी लोग बंद किया, हमने भी बंद किया है।
हम्म। हम्म।
हाँ।